ਔਰ ਫਿਲਹਾਲ ਖਬਰ ਜੋ ਹੈ ਉਹ ਰੋਪੜ ਲੁਧਿਆਣਾ ਪ੍ਰੋਜੈਕਟ ਨੂੰ ਲੈ ਕੇ ਆ ਰਹੀ ਹੈ, ਜਿੱਥੇ ਕਿ ਕਬਜ਼ਾ ਲੈਣ ਗਏ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਪੁਲਿਸ ਦੇ ਨਾਲ ਕਿਸਾਨਾਂ ਦੀ ਝੜਪ ਹੋਈ ਹੈ।
ਕਬਜ਼ਾ ਲੈਣ ਵਾਸਤੇ ਪ੍ਰਸ਼ਾਸਨ ਗਿਆ ਸੀ, ਪ੍ਰਸ਼ਾਸਨ ਨੇ ਜਾ ਕੇ ਕਬਜ਼ਾ ਮੰਗਿਆ। ਕਿਸਾਨਾਂ ਦਾ ਦੋਸ਼ ਇਹ ਹੈ ਕਿ ਉਹਨਾਂ ਨੂੰ ਜੋ ਮੁਆਵਜ਼ਾ ਬਣਦਾ ਹੈ ਉਸ ਰੂਪ ਦਾ ਮੁਆਵਜ਼ਾ ਦਿੱਤਾ ਨਹੀਂ ਗਿਆ, ਜਿਹਦੇ ਕਰਕੇ ਉਹਨਾਂ ਨੇ ਉੱਥੇ ਸੰਘਰਸ਼ ਕਰਨਾ ਸ਼ੁਰੂ ਕਰ ਦਿੱਤਾ।
ਹੂੰ
ਪੁਲਿਸ ਦੇ ਨਾਲ ਮੁੱਠਭੇੜ ਵੀ ਹੋਈ ਹੈ, ਆਪਸ ਵਿੱਚ ਦੀ ਵੀ ਤਕਰਾਰਬਾਜ਼ੀ ਹੋਈ ਹੈ। ਸੋ ਆਪਾਂ ਕਹਿ ਸਕਦੇ ਹਾਂ ਇਹਦੇ ਵਿੱਚ ਧੀਮਾਨ ਜੀ, ਮੇਰਾ ਖਿਆਲ ਹੈ ਕਿ ਜੇ ਸਹਿਮਤੀ ਹੋ ਜੇ ਚੰਗੀ ਗੱਲ ਹੈ, ਪਰ ਇਹ ਵਾਰ-ਵਾਰ ਕਿਸਾਨਾਂ ਦਾ ਤੇ ਮੁਆਵਜ਼ੇ ਦੇ ਸੰਬੰਧ ਵਿੱਚ ਝਗੜਾ ਕਿਉਂ ਪੈ ਰਿਹਾ ਹੈ?
ਜੀ।
ਸਾਡੇ ਮੁੱਖ ਮੰਤਰੀ ਤੇ ਮਾਲ ਮੰਤਰੀ ਵੀ ਉਸੇ ਇਲਾਕੇ ਦੇ ਨੇ, ਤਰਨਪ੍ਰੀਤ ਸੌਂਦ ਸਾਹਿਬ ਨਹੀਂ, ਤਰਨਪ੍ਰੀਤ ਸੌਂਦ ਨਹੀਂ ਹੈਗੇ, ਇਹਦੇ ਹੋਰ ਨੇ।
ਹੂੰ ਜੀ।
ਉਹਨਾਂ ਨੂੰ ਇਹਦੇ 'ਚ ਤੁਰੰਤ ਦਖਲ ਦੇ ਕੇ ਕਿਸਾਨਾਂ ਨੂੰ ਵਿੱਚ ਬਿਠਾ ਕੇ ਉਹਨਾਂ ਦਾ ਮਸਲਾ ਹੱਲ ਕਰਨਾ ਚਾਹੀਦਾ। ਸੌਂਦ ਸਾਹਿਬ ਤਾਂ ਪੰਚਾਇਤ ਮੰਤਰੀ ਨੇ ਸੋ ਇਸ ਮਸਲੇ ਦਾ ਤੁਰੰਤ ਪੱਧਰ ਦੇ ਉੱਤੇ ਕਿਸਾਨਾਂ ਦੇ ਨਾਲ ਬੈਠ ਕੇ ਕੋਈ ਪਰਮਾਨੈਂਟ ਹੱਲ ਕੱਢੋ ਤਾਂ ਕਿ ਮੁੜ ਮੁੜ ਕੇ ਕਿਸਾਨਾਂ ਦਾ ਤੇ ਪ੍ਰਸ਼ਾਸਨ ਦਾ ਝਗੜਾ ਨਾ ਹੋਵੇ।
ਜੀ। ਹੂੰ।